ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਦੇ ਵਿੱਚ ਆ ਸਰਵਣ ਬਾਈ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਵਪਾਰ ਦਾ ਬਾਈ ਦਾ ਕੰਮ ਆ ਤੇ ਉਸ ਵਪਾਰ ਲੈਣ ਦੇ ਵਿੱਚ ਬਾਈ ਦੀ ਜਿਹੜੀ ਖਰੀਦਦਾਰੀ ਆ ਉਹ ਫੋਕਸ ਹੈਗਾ ਵੱਧ ਮਿੱਤਰੋ ਪਹਿਲਣ ਦੂਜੇ ਸੂਏ ਝੋਟੀ ਤੇ। ਨਵਾਂ ਅੰਗ ਨਵਾਂ ਹਾਣ ਬਾਈ ਲੈਣ ਦੀ ਵੱਧ ਚੁਆਇਸ ਰੱਖਦਾ ਵਾ ਜੀ। ਅੱਜ ਫੇਰ ਤੁਹਾਨੂੰ ਉਸੇ ਤਰ੍ਹਾਂ ਹੀ ਮਿੱਤਰੋ ਆਪਾਂ ਚਾਰ ਜਾਨਵਰ ਦਿਖਾਉਣੇ ਆ। ਵੱਡੀ ਗੱਲ ਇਹ ਆ ਵੀ ਚਾਰੇ ਜਾਨਵਰ ਸੂਏ ਸਵਾਏ ਤਿਆਰ ਦੁੱਧ ਤੇ ਹੋਣਗੇ। ਜਿਹੜਾ ਜਾਨਵਰ ਤੁਹਾਨੂੰ ਜੱਚੂਗਾ ਤੁਸੀਂ ਗੱਲਬਾਤ ਲਈ ਨੰਬਰ ਸਕਰੀਨ ਤੇ ਲਾ ਦੂੰਗਾ, ਲੈ ਦੂੰਗਾ, ਸਾਰੀ ਗੱਲਬਾਤ ਤੁਸੀਂ ਬਾਈ ਨਾਲ ਕਰਨੀ ਆ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਠਾਕ ਜੀ, ਵਧੀਆ।
ਹੋਰ ਸਰਵਣ ਬਾਈ, ਘਰ ਪਰਿਵਾਰ?
ਐ ਕਿਰਪਾ ਮਾਲਕ ਦੀ।
ਚਲੋ ਸ਼ੁਕਰ ਆ। ਅੱਛਾ, ਅੱਜ ਜਾਨਵਰ ਚਾਰ ਆ ਹਨਾ?
ਚਾਰ ਆ ਜੀ।
ਠੀਕ ਆ, ਚਾਰੇ ਪਹਿਲਣਾ?
ਬਾ ਇੱਕ ਦੂਜਣਾ ਜੀ, ਦੂਜੀਆਂ ਪਹਿਲਣਾ ਹੀ ਆ।
ਠੀਕ ਆ ਜੀ। ਤੇ ਠੀਕ ਆ ਜੀ, ਪਰ ਵੱਧ ਫਿਰ ਚੁਆਇਸ ਆ ਜਿਹੜੀ ਉਹ ਪਹਿਲਣਾ ਦੀ ਹੁੰਦੀ ਆ ਹਨਾ?
ਪਹਿਲਣਾ ਦੀ ਤਕਰੀਬਨ।
ਠੀਕ ਆ ਜੀ, ਠੀਕ ਆ। ਅੱਛਾ, ਵੱਡੀ ਗੱਲ ਮੈਨੂੰ ਇਹ ਲੱਗੀ ਵੀ ਸੂਈਆਂ ਹੀ ਲੱਗੀਆਂ ਚਾਰੇ ਹਨਾ, ਤਿਆਰ ਦੁੱਧ ਤੇ ਆ।
ਸੂਈਆਂ ਸੂਈਆਂ ਦੁੱਧ ਤੇ। ਹਾਂ
ਠੀਕ ਆ। ਇੱਕ ਮੀਨੀ ਝੋਟੀ ਆ ਪਹਿਲੇ ਨੰਬਰ ਤੇ ਹਨਾ ਬਾਈ, ਇਹਦੇ ਤੋਂ ਹੀ ਕਰਦੇ ਆਪਾਂ ਸ਼ੁਰੂਆਤ।
ਹਾਂਜੀ ਹਾਂਜੀ।
ਇਹ ਕਿੰਨੀ ਉਮਰ ਦੀ ਆ ਬਾਈ?
ਇਹ ਬਾਈ ਪਹਿਲਾਂ ਝੋਟੀ ਆ, ਚੌਗੀ ਝੋਟੀ ਆ ਮੂੰਹ।
ਉਹ ਠੀਕ ਆ, ਚੌਗੀ ਝੋਟੀ ਆ ਹੈ ਜੀ।
ਹਾਂ,
ਅੱਛਾ, ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹਨੂੰ 9 ਦਿਨ ਹੋ ਗਏ ਸੂਈ ਨੂੰ ਜੀ।
9 ਦਿਨ ਹੋ ਗਏ ਸੂਈ ਨੂੰ।
ਹਾਂਜੀ,
ਅੱਛਾ, 9 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ?
ਤੇਰੇ 9 ਕਿਲੋ ਦੁੱਧ ਤਿਆਰ ਆ ਜੀ।
9 ਕਿਲੋ ਦੁੱਧ ਤਿਆਰ ਆ। ਤੇਰੇ ਤਜਰਬੇ ਮੁਤਾਬਕ ਕਿੰਨਾ ਦੇ ਜੂਗੀ ਬਾਈ ਦੁੱਧ?
ਇਹ 12 ਕਿਲੋ ਕੱਟੀ ਦੁੱਧ ਦੇ ਦੂਗੀ।
ਦੇ ਦੂਗੀ। ਕੱਦ ਕੁੱਦ ਦੀ ਕੱਟੀ ਚੰਗੀ ਆ, ਲੇਵਾ ਵੀ ਚੰਗਾ ਯਾਰ ਬਾਈ।
ਹਾਂ, ਕੱਦ ਬਹੁਤ ਆ। ਹਾਂ, ਹਰਿਆਣੇ ਵਾਲੀਆਂ ਕੱਟੀਆਂ ਨੂੰ ਮਾਤ ਪਾਉਂਦੀ ਆ।
ਹਾਂ। ਅੱਛਾ, ਸਿੰਗ ਇਹਦਾ ਕਿਵੇਂ ਆ ਬਾਈ?
ਸਿੰਗ ਦੋਵੇਂ ਹਿਲਦੇ ਆ।
ਦੋਵੇਂ ਹਿਲਦੇ ਆ।
ਹਾਂ,
ਠੀਕ ਆ ਵੀਰੇ, ਸਿੰਗ ਵੀ ਹਿਲਾ ਕੇ ਵਿਖਾ ਦਿਓ ਉੱਥੇ ਮਾੜਾ ਜਿਹਾ। ਅੱਛਾ ਬਾਈ, ਚਵਾਈ ਕਿਵੇਂ ਲੱਗੀ?
ਚੁਆਈ ਇੱਕ ਨੰਬਰ।
ਇੱਕ ਨੰਬਰ, ਕੋਈ ਭੂਰ ਛਿੱਟਾ ਨਾੜ ਗੰਢ ਵੀ ਮੰਨ ਲਾ ਕੋਈ ਲਾਂਬੇ ਵਾਲੀ ਗੁੰਜਾਇਸ਼ ਤਾਂ ਨਹੀਂ?
ਹਾਂ, ਭੂਰ ਛਿੱਟਾ ਪੂਰਾ ਐ ਵਧੀਆ ਥਾਣਾ ਥਾਣ ਬਰਾਬਰ, ਕੋਈ ਲਾਂਬੇ ਵਾਲੀ ਗੁੰਜਾਇਸ਼ ਨਹੀਂ।
ਠੀਕ ਆ ਬਾਈ। ਅੱਛਾ, ਰੇਟ ਕੀ ਰਹੂਗਾ ਬਾਈ ਸਰਵਣ ਦਾ?
ਰੇਟ ਇਹਦਾ 95,000
95,000। ਦੇਣ ਲੈਣ ਵਾਲਾ ਜਾਵਾਂ 90,000 ਦੀ ਦੇ ਦਿਆਂਗੇ।
ਦੇ 90 ਦੇ ਦਿਆਂਗੇ।
ਲੈ ਵੀ ਮਿੱਤਰੋ, 95,000 ਡਿਮਾਂਡ ਆ, 90,000 ਦੀ ਝੋਟੀ ਮਿਲੂਗੀ ਪਹਿਲਣ ਮੀਣੀ। ਵੀ ਕਹਿੰਦੇ ਹੁੰਦੇ ਆ ਨਾ ਕਈ ਬੰਦਿਆਂ ਦੇ ਮੀਣੀ ਕਰਮਾਂ ਵਾਲੀ ਹੁੰਦੀ ਆ, ਤਾਂ ਬਾਈ ਹੁੰਦੀ ਵੀ ਵਾਕਈ ਸੱਚੀ ਗੱਲ ਆ ਇਹ। ਪਰ ਐਵੇਂ ਤੁਸੀਂ ਸਿੰਗ ਵੇਖੋ ਤੁਸੀਂ ਇੱਕ ਬਈ ਸਰਵਣ, ਜਿਵੇਂ ਸਿੰਗ ਹਿੱਲਦੇ ਨਹੀਂ ਉਹਦੇ ਥੱਲੇ ਨੂੰ ਹੁੰਦੇ, ਉਹ ਢੇਲੀ ਹੁੰਦੀ ਆ ਨਾ, ਉਹ ਦੋਵੇਂ ਹਿੱਲਦੇ।
ਹਾਂ, ਇਹਦੇ ਹਿਲਦੇ ਦੋਵੇਂ ਤਿੰਨ।
ਠੀਕ ਆ ਬਾਈ, ਇਹ ਹੋ ਗਈ ਪਹਿਲੇ ਨੰਬਰ ਤੇ।
ਹਾਂ,
ਅੱਛਾ ਵੀ 2 ਨੰਬਰ ਤੇ ਝੋਟੀ ਜਿਹੜੀ ਸਰ?
ਆਹ 2 ਨੰਬਰ ਕੋਲ ਗਲੋਂ ਖੋਲਦੇ ਸੰਗਲ।
ਠੀਕ ਆ ਵੀਰੇ। ਅੱਛਾ, ਇਹ ਪਹਿਲਣ ਹੀ ਆ ਬਈ ਇਹ ਵੀ?
ਇਹ ਵੀ ਪਹਿਲਣ ਆ ਬਾਈ।
ਇਹਨੂੰ ਕਿੰਨੇ ਦਿਨ ਹੋ ਗਏ ਬਈ ਅੱਜ ਸੂਈ ਨੂੰ?
ਇਹਨੂੰ 13 ਦਿਨ ਹੋ ਗਏ ਆ, ਕੱੜ ਚੱਲ ਪਿਆ, ਦੁੱਧ ਥੱਲੇ 11 ਕਿਲੋ ਆ।
ਅੱਛਾ, ਦੁੱਧ ਦੇ ਥੱਲੇ 11 ਕਿਲੋ ਆ, ਕੱੜ ਚੱਲ ਪਿਆ ਹੈ।
ਹਾਂਜੀ, 11 ਦਿਨ।
ਕਿੰਨੇ ਦਿਨ ਦੱਸਿਆ ਸੀ ਸੂਈ ਨੂੰ ਉਹਨੂੰ? 11 ਦਿਨ। ਕਿਆ ਬਾਤ ਆ।
ਹਾਂ,
ਇਹ ਵੀ ਝੋਟੀ 12-13 ਕਿਲੋ ਦੁੱਧ ਪਾ ਜੂਗੀ ਹਨਾ ਬਾਈ?
ਇਹ 11 ਕਿਲੋ ਹੁਣ ਤਿਆਰ ਆ ਜੀ।
ਹਾਂ ਠੀਕ ਆ ਬਾਈ। ਤੇ ਚਵਾਈ ਚਵਈ ਦੀ ਕਿਵੇਂ ਆ ਬਾਈ?
ਚੁਆਈ ਇੱਕ ਨੰਬਰ, ਚੁੰਝ ਵਾਲਾ ਥਣ ਆ, ਪਸਮਾ ਐ ਗੱਡ ਦੀ ਪੂਰਾ।
ਠੀਕ ਆ, ਠੀਕ ਆ ਬਾਈ, ਠੀਕ। ਲੇਵਾ ਲੂਆ ਚੰਗਾ ਯਾਰ ਬਾਈ ਹਨਾ।
ਹਾਂ
ਨਹੀਂ ਠੀਕ ਆ, ਥੱਲੋਂ ਵੀ ਕੱਟੀ ਖਰੀ ਆ ਯਾਰ ਜਿੰਨੀ ਹੈਗੀ ਆ।
ਹਾਂ,
ਅੱਛਾ ਬਾਈ, ਇਹਦਾ ਬੱਚਾ ਕਿਹੜਾ ਸਰਵਣ ਬਾਈ?
ਇਹਦਾ ਬੱਚਾ ਉਹ ਚਿੱਟੀ ਟਾਕੀ ਵਾਲਾ।
ਉਹ ਅੰਦਰ ਵਾਲਾ, ਠੀਕ।
ਹਾਂਜੀ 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 ਹਾਂਜੀ।
ਇਹ ਫਿਰ ਨਿਸ਼ਾਨੀ ਲਾਈ ਹੋਈ ਹੈ ਹਨਾ? ਆਹੋ, ਫਿਰ ਉਹਦਾ ਚੇਤਾ ਭੁੱਲ ਜਾਂਦਾ ਕਈ ਵਾਰੀ ਹਨਾ, ਇੱਕੋ ਜਿਹੇ ਹੁੰਦੇ ਆ। ਅੱਛਾ ਬਾਈ, ਇੱਕ ਗੱਲ ਹੋਰ ਦੱਸੀ ਮੈਨੂੰ ਵੀ, ਜਿਵੇਂ ਮੰਨ ਲਾ ਤੁਸੀਂ ਚੋਣੇ ਆ ਇਹਨੂੰ ਤੇ ਪਸਮਾ ਪਸਮਾ ਮੋਟੀ ਧਾਰ ਤੋਂ ਰਹਿਣਾ
ਮੋਟੀ ਧਾਰ ਆ, ਕੋਈ ਲੱਤ ਨਹੀਂ ਹਿਲਾਉਣੀ, ਕੋਈ ਕੁਛ ਨਹੀਂ, ਆਰਾਮ ਨਾਲ ਖੜੀ ਰਹਿ, ਸੀਲ ਆ ਦੋਵੇਂ ਗੱਡੀਆਂ।
ਸੀਲ ਆ ਜਾਣੇ। ਠੀਕ ਆ। ਇੱਕ ਗੱਲ ਹੋਰ ਆ ਵੀਰੋ, ਬਾਜ਼ਾਰ ਬਜ਼ੂਰ ਨਹੀਂ ਛੱਡਿਆ ਹੋਇਆ, ਝੋਟੀਆਂ ਸਿੰਪਲ ਵੀਡੀਓ ਦੇ ਵਿੱਚ ਬਣਾ ਰਹੇ ਆ, ਟਾਈਮ ਤੋਂ ਟਾਈਮ ਚੋਈਆਂ ਹੋਈਆਂ।
ਨਾ ਨਾ, ਹਾਂ ਸਿੰਪਲ।
ਅੱਛਾ ਸਰਵਣ ਬਾਈ, ਇਹਦਾ ਰੇਟ ਫਿਰ ਕੀ ਤੈਅ ਕਰਾਂਗੇ ਬਾਈ ਆਪਾਂ?
ਇਹਦਾ ਮੁੱਲ 1.30 ਆ ਜੀ।
1.30 ਹੈ, ਵਿੱਚੋਂ ਲਾਡ ਪਿਆਰ ਕਰ ਦਿਆਂਗੇ ਬਾਈ।
ਬਾ 1.25 25 ਦੀ ਦੇ ਦਾਂਗੇ, 23 ਦੀ 25 ਦੀ ਬਸ ਐਂ।
ਠੀਕ ਆ ਬਾਈ, ਇੱਕ 23 25 ਦੀ ਦੇ ਦਿਆਂਗੇ ਆਪਾਂ।
ਹਾਂ,
ਆ ਕੱਟੀ ਮਾੜੀ ਵੀ ਨਹੀਂ, ਦੂਜੇ ਸੂਏ ਨੂੰ ਵਾਧੇ ਵਾਲੀ। ਦੰਦੋਂ ਕਿਵੇਂ ਹੋਊਗੀ ਬਾਈ ਇਹ?
ਚੌਗੀ ਚੌਗੀ ਆ।
ਚੌਗੀ, ਚਾਰ ਦੰਦੀ ਆ। ਅੱਛਾ, ਇਹ ਤਾਂ ਹੋ ਗਈ ਬਾਈ ਆਪਣੀ ਆ ਦੋ। ਇੱਕ ਬਾਈ ਤੇਰੇ ਕੋਲ ਝੋਟੀ, ਹੁਣ ਮੇਰੇ ਭਰਾ ਕਈ ਹੌਲੇ ਪੈਸੇ ਲਾਉਣੇ ਹੁੰਦੇ ਆ ਵੀ ਕਈ ਵਾਰੀ ਐ ਨਹੀਂ ਹਰ ਇੱਕ ਬੰਦਾ ਲੱਖ ਨਹੀਂ ਲਾ ਸਕਦਾ ਹੁੰਦਾ ਤੇ ਹਨਾ ਆਪਦੇ ਆਪਦੀ ਪਹੁੰਚ ਹੁੰਦੀ ਆ, ਤੇ ਉਹਨਾਂ ਭਰਾਵਾਂ ਦੇ ਲਈ ਆਪਾਂ ਹੌਲੇ ਭਾਅ ਦੀ ਵੀ ਝੋਟੀ ਲਿਆਂਦੀ ਹੋਈ ਹਨਾ।
ਆ ਨਹੀਂ ਨਹੀਂ, ਆ ਛੋਟੀ। ਹਾਂ, ਇਹ ਸੂਈ ਸੋਈ 8 ਕਿਲੋ ਦੁੱਧ ਹੈ ਇੱਥੇ।
ਇਹ ਬਾਈ ਫਿਰ ਸੂਈ ਸਵਾਈ ਇਹ ਵੀ 8 ਕਿਲੋ ਦੁੱਧ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ 8 ਦਿਨ ਹੀ ਹੋਏ ਅੱਜ।
8 ਦਿਨ ਹੀ ਹੋ ਗਿਆ ਸੂਈ ਨੂੰ। ਅੱਛਾ, ਚਵਾਈ ਚਵਾਈ ਦੀ ਕਿਵੇਂ ਪਈ ਇਹ ਵੀ?
ਚੁਆਈ ਇੱਕ ਨੰਬਰ, ਕੋਈ ਮੈਂ ਬਹੁਤ ਚੰਗੀ।
ਥੱਲੋਂ ਥੱਲੋਂ ਇਹ ਵੀ ਚੰਗੀ ਆ ਹਨਾ। ਦੁੱਧ 10 ਕਿਲੋ ਦੇਈ ਜਾਊਗੀ ਬਾਈ ਖਾ ਪੀ ਕੇ ਕਿ ਨਹੀਂ ਦਿੰਦੀ?
ਦੁੱਧ 10 ਨਾ 9 ਦੇ ਦੂ, ਭਾਅ ਦੇ ਹਿਸਾਬ ਨਾਲ ਬਈ 9 ਕਿਲੋ ਬਹੁਤ ਆ।
ਹਾਂ, 9 ਕਿਲੋ ਪਤਾ ਕੀ ਰੇਟ ਹੋਊਗਾ ਬਾਈ ਇਹਦਾ ਦੇਣ ਲੈਣ ਵਾਲਾ?
ਤੋ ਰੇਟ 75,000, 65,000 ਦੀ ਹਾਂ ਨਾ ਹੀ ਬਸ।
ਦੇਣੀ ਕਿੰਨੇ ਦੀ ਬਾਈ? ਜਮਾ 65,000 ਦੀ ਆਪਾਂ ਰੱਸਾ ਫੜਾਉਣਾ ਇਹਦਾ।
ਹਾਂਜੀ, ਆਹ ਬੱਚਾ ਲਾ।
ਇਹਦਾ ਬੱਚਾ ਕਿਹੜਾ ਆ ਗਿਆ ਬਾਈ? ਆ ਜਿਹੜਾ ਇਹਦਾ ਬੱਚਾ ਕੱਟੀ ਆ ਗਈ ਮਗਰ ਬਾਈ।
ਹਾਂਜੀ ਹਾਂਜੀ, ਇਹਦੇ ਮਗਰ ਕੱਟੀ
ਠੀਕ ਆ ਬਾਈ, ਠੀਕ ਆ। ਝੋਟੀ ਚੰਗੀ ਆ ਯਾਰ, ਇੰਨੇ ਚ ਤਾਂ ਕੋਈ ਮਾੜੀ। 65,000 ਚ ਮਾਣ ਤਾਂ ਥੋੜਾ ਬਹੁਤਾ ਬਾਈ ਐਂਡੀ ਆ ਜਮਾਂ ਜੈਸ ਤੋਂ ਹੀ ਆ ਹੈ।
ਬਸ ਨਹੀਂ ਐਂਡੀ ਆ।
ਠੀਕ ਆ। ਅੱਛਾ ਬਾਈ, 4 ਨੰਬਰ ਤੇ ਜਿਹੜੀ ਮੈਂ ਆ ਬਾਈ, ਇਹ ਜਿਹੜੇ
ਹਾਂਜੀ, ਇਹ ਬਾਈ ਸੂਈ ਆ, 2-3 ਦਿਨ ਦਾ ਸੀ ਬੱਚਾ ਮਰ ਗਿਆ ਤੇ ਅੱਜ 5 ਦਿਨ ਸੂਈ ਨੂੰ ਹੋ ਗਿਆ।
ਅੱਜ 5 ਦਿਨ ਹੋ ਗਏ ਸੂਈ ਨੂੰ ਤੇ 3 ਦਿਨ ਹੋ ਗਏ ਬੱਚਾ ਮਰੇ ਨੂੰ। ਅੱਛਾ, ਬੱਚਾ ਫਿਰ ਕੀ ਕਾਰਨ ਬਣ ਗਿਆ?
ਬੱਚਾ ਊਂ ਹੀ ਦਰਦ ਦੁਰਦ ਹੀ ਹੈ, ਲੱਤਾਂ ਹੀ ਮਾਰ ਕੇ ਬਸ ਪੂਰਾ ਹੋ ਗਿਆ।
ਅੱਛਾ, ਠੀਕ ਆ ਬਾਈ। ਅੱਛਾ ਬਾਈ, ਮਿਲਦੀ ਕਿਵੇਂ ਆ ਬਾਈ?
ਮਿਲਦੀ ਥਾਪੀ ਤੇ ਆ, ਪਹਾੜਾ ਪਾ ਦੇ।
ਐ ਸੀ ਦਾ ਚੋਣ ਚਾਣ ਨੂੰ ਹੈ।
ਹਾਂ, ਲੈ ਜਾ ਲੈ।
ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ ਬਾਈ ਹੁਣ?
ਇਹ 9 ਕਿਲੋ ਦੁੱਧ ਤਿਆਰ ਆ ਜੀ ਇਹਦੇ ਥੱਲੇ।
ਇਹਦੇ ਥੱਲੇ ਕੰਡੇ ਵਾਲਾ ਹੈ।
ਹਾਂ
ਤੇ ਚਵਾਈ ਚਵਾਈ ਨੂੰ ਪੋਲੀ ਪਈ ਜਾਵਾ ਹੈ ਬਾਈ?
ਹੈਂ, ਚੁਆਈ ਬੋਲੀ ਐਨ ਰੂ ਵਰਗੀ।
ਚਵਾਈ ਚਵਾਈ ਨੂੰ ਪੋਲੀ ਆ ਜਾਵਾ। ਠੀਕ ਆ ਬਾਈ। ਅੱਛਾ, ਇਹਦਾ ਮੂੜਾ ਵੀ ਹੈਗਾ, ਮੂੜੇ ਤੇ ਆਉਂਦੀ।
ਹਾਂ, ਮੂਹਰਾ ਵੀ ਹੈਗਾ ਆ ਦੇਖੋ।
ਠੀਕ ਆ, ਮੂੜਾ ਉਹ ਵਿਖਾਉਣਾ ਨਹੀਂ ਆਪਾਂ, ਵਿੱਚ ਨਹੀਂ ਵਿਖਾ ਸਕਦੇ ਜੀ।
ਹਾਂ ਠੀਕ।
ਅੱਛਾ, ਇਸੇ ਮੂੜੇ ਤੇ ਆ ਜਾਂਦੀ ਹੈ।
ਹਾਂ ਹਾਂ, ਨਾ ਬਿਨਾਂ ਮੂਹਰੇ ਤੇ।
ਬਿਨਾਂ ਮੂੜੇ ਤੇ ਵੀ ਐਂ ਬਹਿ ਜਾ ਥਾਪੀ ਮਾਰ ਕੇ ਤੇ ਪਸਮ ਆਉਂਦੀ ਆ।
ਹਾਂ, ਚੋਕਰ ਚੋਕਰ ਪਾ ਕੇ ਤੇ ਬਸ ਥਾਪੀ ਮਾਰ ਕੇ ਬਹਿ ਜਾ।
ਕਿਆ ਬਾਤ ਆ, ਸੀਲ ਆ ਫਿਰ ਕਹਿਣ ਤੋਂ ਬਾਅਦ।
ਹਾਂ ਸੀਲ। ਹਾਂ, 9 ਕਿਲੋ ਪੂਰਾ ਤਿਆਰ, ਅੱਜ ਪੰਜਵਾਂ ਦਿਨ ਸੂਈ ਨੂੰ।
ਦੁੱਧ 9 ਕਿਲੋ ਤਿਆਰ ਆ ਜੀ, ਪੰਜਵਾਂ ਦਿਨ ਸੂਈ, ਬੋਲਾ ਹੀ ਆ ਫਿਰ ਤਾਂ ਹਜੇ। ਠੀਕ ਹੈ, ਇਹ ਕਿੰਨੇ ਦੀ ਦੇ ਦਈਏ ਜੀ?
ਬੋਲਾ ਬੋਲਾ। ਇਹਦਾ ਮੁੱਲ ਤਾਂ ਕਰਦੇ ਲੱਖ,
ਦੇਣੀ ਕਿੰਨੇ ਦੀ ਆ? ਹੁੰਦਾ ਬੱਚਾ ਬੁੱਚਾ ਮਰਿਆ।
85,000 ਦੀ ਹਾਂ ਨਾ ਕਰਦੇ। ਹਾਂ
85,000 ਦੀ ਹਾਂ ਨਾ। ਠੀਕ ਆ ਬਈ, ਇਹ ਤੋਂ ਮੰਨ ਲਾ ਹੁਣ ਮੰਨ ਲਾ ਵੀ ਝੋਟੀ ਵੀ ਚੰਗੀ ਆ ਫਿਰ ਹਨਾ, ਇਹਦਾ ਫਿਰ ਘਾਟੇ ਵਾਲਾ ਵਾਰਾ ਵੇਖਣਾ ਪੈਣਾ ਇਹਦੇ ਚੋਂ ਕਿਆ।
ਹਾਂਜੀ ਹਾਂ ਹਾਂ, ਨਹੀਂ ਕੋਈ ਘਾਟੇ ਵਾਲਾ ਕੋਈ ਨਹੀਂਗਾ। ਇਹ ਬੱਚੇ ਵਾਲਾ ਦੁੱਧ ਵੀ ਇਹਦੇ ਨਾਲ ਹੀ ਚੋਲੇ ਨਾ।
ਠੀਕ ਆ ਤੁਹਾਨੂੰ ਤੇ ਹਾਂ ਇਹ ਵੀ ਗੱਲ ਆ ਵੀ ਇਹਦਾ ਬੱਚੇ ਵਾਲਾ ਵੀ ਬਚ ਜਾਣਾ।
ਹਾਂ ਹਾਂ, ਬਚ ਜਾਣਾ।
ਹੂੰ ਹੂੰ ਹਾਂ ਵੀ ਇੱਕ ਠੰਡੀ ਬਾਲੀ ਆ ਝੋਟੀ ਹਨਾ।
ਇੱਕ ਤਾਂ ਨਾ ਆਪ ਪਹੂ ਅੜਬ, ਫੇਰ ਖਤਰਾ ਹੁੰਦਾ, ਕੋਈ ਅੜਬ ਨਹੀਂ। ਹਾਂਜੀ ਹਾਂਜੀ
ਅੱਛਾ, ਜੇ ਕੋਈ ਬਈ ਭਰਾ ਤੁਹਾਡੇ ਵਰਗਾ ਕਾਰੋਬਾਰੀ ਬੰਦਾ ਤੁਹਾਡੇ ਤੋਂ ਆਹ ਜਿਹੜੀਆਂ ਝੋਟੀਆਂ ਜਿਵੇਂ ਮੀਣੀ ਹੋ ਗਈ, ਕੁੰਡੀ ਹੋ ਗਈ, ਆਹ ਤਿੰਨੇ ਝੋਟੀਆਂ ਕਵੇ ਵੀ ਇੱਕੋ ਭਰਾ ਜਿਵੇਂ ਟਰਾਂਸਪੋਰਟ ਦਾ ਪ੍ਰਬੰਧ ਛੱਡਣ ਦਾ?
ਹਾਂਜੀ। ਹਾਂ, ਗੱਡੀ ਆਪਣੇ ਕੋਲੇ ਆਪਦੀ।
ਹਾਂ, ਆਪਦੀ ਗੱਡੀ ਹੈਗੀ ਹਨਾ।
ਹਾਂ, ਛੱਡ ਕੇ ਆਈ।
ਤੇ ਬਾਈ ਪਿਕਅਪ ਗੱਡੀ ਬਾਈ ਉਹਨਾਂ ਦੇ ਕੋਲੇ ਆਪਦੀ ਹੈਗੀ ਹੈ, ਛੱਡਣ ਦੀ ਕੋਈ ਦਿੱਕਤ ਨਹੀਂ ਹੋਊਗੀ, ਤੁਹਾਡੇ ਘਰੇ ਪਹੁੰਚਦੀ ਹੋਊਗੀ। ਹਾਂ, ਇਹ ਗੱਲ ਹੋ ਗਈ, ਇੱਕ ਚੈੱਕ ਨਹੀਂ ਲੈਣਾ ਮੰਨ ਲਓ ਤੁਹਾਡਾ ਬਾਈ, ਇਹ ਤੇ ਕੈਸ਼ ਜਿਹੜਾ ਡਿਲੀਵਰੀ ਹੋਊਗਾ ਜਾਂ ਗੂਗਲ ਪੇ ਹੋਊਗਾ, ਬਸ ਕੈਸ਼ ਤੋਂ ਬਿਨਾਂ ਨਹੀਂ ਆਉਣਗੀਆਂ, ਇਹ ਗੱਲ ਨੋਟ ਰੱਖਿਆ ਜੇ। ਸਾਈ ਆ ਜਿਹੜੀ, ਉਹ ਬਾਈ ਨੇ ਪਹਿਲਾਂ ਮੈਨੂੰ ਮੈਸੇਜ ਲਾਇਆ ਸੀ ਵੀ 5000 ਤੋਂ ਘੱਟ ਆਪਾਂ ਸਾਈ ਨਹੀਂ ਪਵਾਉਣੀ ਕਿਸੇ ਤੋਂ ਵੀ। ਮੈਂ 5000 ਤੋਂ ਘੱਟ ਸਾਈ ਪਾਉਣ ਤੋਂ ਬਿਨਾਂ ਰੋਕਣੀ ਨਹੀਂ, ਕਿਉਂਕਿ ਕਈ ਭਰਾ 500 ਪਾ ਕੇ ਦੋ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਪਸ਼ੂ ਡੱਕੀ ਰੱਖਦੇ ਆ, ਬਾਅਦ ਚ ਕਹਿ ਦਿੰਦੇ ਪੈਸੇ ਨਹੀਂ ਬਣੇ, ਕਿਉਂਕਿ ਬਾਈ ਵੀਡੀਓ ਦਾ ਰੋਬ ਹੁੰਦਾ 2 ਦਿਨ ਦਾ। 2 ਦਿਨਾਂ ਬਾਅਦ ਹਰ ਇੱਕ ਚੀਜ਼ ਦਾ ਜਿਹੜੀ ਉਦੋਂ ਬਾਅਦ ਨਵੀਂ ਵੀਡੀਓ ਪੈ ਜਾਣੀ ਹੁੰਦੀ, ਨਵੀਂ ਵੀਡੀਓ ਨੇ ਆਪਦਾ ਰੂਪ ਧਾਰਨ ਲੈਣਾ ਹੁੰਦਾ। ਅੱਛਾ ਬਾਈ, ਨੰਬਰ ਦੱਸੀਏ ਸਰਵਣ ਬਾਈ।
94176 93442।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
94176 93442।
ਜੀ। 94176 93442, 94176 934 ਜਿਹੜੇ 42 ਬਾਈ ਦਾ ਨੰਬਰ ਆ।
42, ਹਾਂ, 42।
ਹਾਂ, ਮੀਣੀ ਦਾ ਬੱਚਾ ਆ ਵਾ ਮਿੱਤਰੋ, ਇਹਦੇ ਮੈਂ ਕੱਟਾ ਬਾਈ ਨਾ।
ਹਾਂ, ਮੀਣੀ ਦਾ। ਹਾਂਜੀ।
ਠੀਕ ਆ ਬਾਈ, ਮੀਣੀ ਦਾ ਕੱਟਾ ਰਹਿੰਦਾ ਜੀ ਵਿਖਾਉਣ ਵਾਲਾ ਵੀ।
ਬਾਕੀ ਗੱਡੀ ਦਾ ਦੱਸ ਦੇ ਵੀ ਕਿਰਾਇਆ ਲੱਗੂ ਵੱਖਰਾ।
ਹਾਂ, ਕਿਰਾਇਆ ਵੱਖਰਾ ਲੱਗੂਗਾ ਗੱਡੀ ਦਾ, ਇਹ ਨਹੀਂ ਹੈਗਾ ਵੀ ਸੌਦੇ ਦੇ ਵਿੱਚ ਪਹੁੰਚ ਨਹੀਂ ਹੋਣੀ ਬਾਈ, ਸੱਚ ਜੇ ਜ਼ਰੂਰੀ ਆ। ਅੱਛਾ, ਕੀ ਰੇਟ ਰੱਖਿਓਗੇ ਕਿਲੋਮੀਟਰ ਦਾ ਬਾਈ?
ਉਹ ਸਾਡਾ ਉੱਕਾ ਪੁੱਕਾ ਹੀ ਆ ਤਕਰੀਬਨ, ਜਿੱਥੇ ਸੈੱਟ ਆ।
ਮੀਮਾ ਨਾਲ ਸੈਟਿੰਗ ਕਰ ਲਿਆ ਕਰਾਂਗੇ।
ਹਾਂ ਹਾਂ, ਬਸ ਉੱਥੇ ਸੈੱਟ।
ਠੀਕ ਆ ਬਾਈ, ਲੈ ਵੀ ਮਿੱਤਰੋ, ਤੁਹਾਡੀ ਸੈਟਿੰਗ ਹੋ ਜੂਗੀ ਜਿੱਥੇ ਮਰਜ਼ੀ, ਮੈਂ ਚੰਡੀਗੜ੍ਹ ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ ਆਨਲਾਈਨ। ਜਿਹੜੀ ਮੈਂਹ ਲੈਣੀ ਆ, ਦੁੱਧ ਦੀ ਥਣਾਂ ਦੀ ਗਾਰੰਟੀ ਹੋਊਗੀ ਗਾਂ ਬਾਈ, ਜਿਹੜੀ ਤੁਹਾਡੇ ਸੇਵਾ ਤੇ ਡਿਪੈਂਡ ਹੋਊਗਾ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਸਰਾਵਾਲੀ, ਜ਼ਿਲ੍ਹਾ ਫਿਰੋਜ਼ਪੁਰ।